ਦੀ ਪ੍ਰਧਾਨ ਜੀ ਇਹ ਕਿਹੜੇ ਮਸਲੇ ਇਕੱਠ ਹੋਇਆ ਜੀ ਜਿਹੜੀ ਪੰਜਾਬ ਆ ਪਾਕਿਸਤਾਨ ਲਾਲਪੁਰਮ ਅੱਜ ਵੀਰ ਉਹ ਦਿਨ ਆ ਗਏ ਵੇ ਲੋ ਇੱਕ ਬਨੇ ਜਵਾਨ ਤੇ ਇੱਕ ਬਨੇ ਕਿਸਾਨ ਆ ਆ ਨੀਤੀ ਨੂੰ ਕਰਕੇ ਨਾ ਆਪਾਂ ਅੰਗਰੇਜ਼ਾਂ ਨੂੰ ਕੱਢਿਆ ਸੀ ਇੱਥੋਂ ਫਿਟ ਵੈਡ ਰੂਲ ਪਾੜੋ ਤੇ ਰਾਜ ਕਰੋ ਠੀਕ ਆ ਵਰਦੀਦਾਰੀ ਭਰਾ ਸਾਡੇ ਹੀ ਆ ਪਰ ਅੱਜ ਇਹਨਾਂ ਸਿਆਸਤਾ ਨੇ ਦਿੱਲੀ ਤੋਂ ਚੱਲ ਕੇ ਤੇ ਆਜਾ ਪੱਖੋ ਕੇ ਸ਼ੇਖਪੁਰਾ ਦੀ ਧਰਤੀ ਦੇਤੇ ਉਹ ਕਹਾਣ ਮਚਾਉਣ ਲੱਗੇ ਆ ਜਿਹੜਾ ਤੁਸੀਂ ਪਿੱਛੇ ਆਪਾਂ ਇਤਿਹਾਸਾਂ ਦੇ ਵਿੱਚ ਸੁਣਦੇ ਸੀਗੇ ਅੱਜ ਆ ਗਰਾਊਂਡ ਤੇ ਹੋ ਰਿਹਾ ਉਹ ਸਾਡੀਆਂ ਪਹਿਲਾਂ ਆਮਾ ਲਾਦੇ ਬਾਤ ਹੈ ਵੀ ਇਹ ਕਿਸਾਨ ਇਹਨਾਂ ਨੂੰ ਮਾਰਨਗੇ ਧੱਕੇ ਤੇ ਅਸੀਂ ਕਵਾਂਗੇ ਵੇਖੋ ਪ੍ਰਸ਼ਾਸਨ ਦੇ ਗੱਲ ਪੈਗੇ ਪਰ ਸਾਡੇ ਭਰਾ ਵਾਏ ਸਾਨੂੰ ਮਾਰ ਵੀ ਲੈਣਾ ਅੱਡੇ ਤੇ ਡਾਂਗਾ ਵੀ ਭਰਾ ਰਹਿਣਾ ਪਰ ਰੋਟੀ ਤੇ ਵੀ ਖਾਂਦੇ ਆ ਇਹ ਵੀ ਖਾ ਕੇ ਆਏ ਆ ਨਾ ਲੈ ਕੇ ਵੀ ਆਏ ਹੋਣਗੇ ਜੇ ਅੱਜ ਸਾਡੇ ਨਾਲ ਧੱਕੇ ਤੇ ਇੱਥੇ ਜ਼ਮੀਨਾਂ ਦੇ ਕੰਮ ਚ ਕਰਾਂਗੇ ਨਾ ਬਿਨਾ ਪੈਸੇ ਦਿੱਤੇ ਆ ਗੱਲ ਨੂੰ ਘਰ ਅੱਜ ਮੀਟਰ ਵੀ ਲੱਗਣੇ ਆ ਇਹਨਾਂ ਨੇ ਝੋਨੇ ਬੀਜੇ ਆ ਲੋਕਾਂ ਨੇ ਇੰਨਾ ਸਰਕਾਰਾਂ ਨੇ ਇੰਨਾ ਵੀਰਾਂ ਨੇ ਵੀ ਬੀਜੇ ਹੋਣਗੇ ਇਹਨਾਂ ਸਰਕਾਰਾਂ ਨੇ ਜਿਨ੍ਹਾਂ ਦੀ ਇਹ ਵਰਦੀ ਪਾ ਕੇ ਬੇ ਲੈ ਕੇ ਆਏ ਆ ਨਾ ਉਹਨਾਂ ਸਰਕਾਰਾਂ ਝੋਨੇ ਨਹੀਂ ਝੁਕਣੇ ਗੱਲ ਨੂੰ ਸਾਨੂੰ ਫੇਰ ਇਹੋ ਲੜਾਈ ਇਹਨਾਂ ਦੀ ਲੜਨੀ ਪੈਣੀ ਆ ਸਦਾ ਨਹੀਂ ਖੜਨੇ ਫੁੱਲ ਕਲਾਬ ਦੇ ਸਦਾ ਨਹੀਂ ਮੋਜ ਬਹਾਰਾਂ ਇਹ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਦੱਸਣਾ ਚਾਹੁੰਨਾ ਬਹਿ ਕੇ ਜਿਹੜੀ ਗੱਲ ਹੁੰਦੀ ਆ ਕਿੰਨਾ ਕੁ ਚਿਰੇ ਵਰਦੀ ਦੀ ਆਮ ਪਾਰਟੀ ਵਾਲੀ ਸਰਕਾਰ ਬਦਲਾਂ ਵਾਲੀ ਲੈਂਦੀ ਜਾਂਦੀ ਹੈ ਚੁੱਲਿਆਂ ਤੋਂ ਚੱਲਿਆ ਕਰੂਗੀ ਆ ਵੇਖ ਲੋ ਹਾਲਾਤ ਕਿਸਾਨਾਂ ਮਜ਼ਦੂਰਾਂ ਦੇ ਮੱਥੇ ਲਵਾਤੇ ਆ ਇੱਕ ਬੰਨੇ ਪ੍ਰਸ਼ਾਸਨ ਇੱਕ ਬੰਨੇ ਉਹ ਦਿੱਲੀ ਤੇ ਲੜਾਈ ਸ਼ੰਭੂ ਤੇ ਲਗਾਤਾਰ ਲੜ ਰਹੇ ਆ ਆ ਵੇਖੋ ਗ੍ਰਫਤਾਰ ਕਰਨ ਕਿੰਨਾ ਕਿੰਨਾ ਗਿਰ ਕਰ ਲੈਣਗੇ ਨਾ ਅੱਜ ਜੇ ਕੋਈ ਵੀ ਕਾਰਵਾਈ ਹੁੰਦੀ ਤਾਂ ਪੂਰਾ ਤਰਨਤਨ ਜ਼ਿਲ੍ਹਾ ਬਲੌਕ ਹੋ ਜਾਣਾ ਵਾ ਅਜੇ 1 ਜੂਨ ਆਇਆ ਨਹੀਂ ਤੇ ਪੂਰਾ ਜ਼ਿਲ੍ਹਾ ਬੰਦ ਹੋ ਜਾਣਾ ਵਾ ਹਰੀ ਕਹਾ ਹੈਡ